ਮਾਨਸਾ ਦੇ ਸ਼ਹਿਰ ਵਿੱਚ ਇੱਕ ਚੋਰੀ ਦੀ ਹੋਰ ਵਾਰਦਾਤ ਸਾਹਮਣੇ ਆਈ, ਜਿਸ ਵਿੱਚ ਮਾਨਸਾ ਦੇ ਮੇਨ ਬਾਜ਼ਾਰ ਵਾਰਡ ਨੰਬਰ ਉੱਨੀ ਦੇ ਵਿੱਚ ਰਾਤ ਨੂੰ ਕਰੀਬ ਡੇਢ ਵਜੇ ਤਿੰਨ ਚੋਰ ਇੱਕ ਘਰ ਦੇ ਵਿੱਚ ਦਾਖਲ ਹੁੰਦੇ ਹਨ, ਜਿਨ੍ਹਾਂ ਵਿੱਚੋਂ ਘਰ ਦੇ ਵਿੱਚ ਕੁਝ ਨਗਦੀ ਅਤੇ ਤਿੰਨ ਤੋਲੇ ਸੋਨਾ, ਇੱਕ ਮੋਟਰਸਾਈਕਲ ਚੋਰੀ ਕਰ ਲਿਆ ਜਾਂਦਾ ਹੈ। ਜਾਣਕਾਰੀ ਦਿੰਦੇ ਪਰਿਵਾਰ ਮੈਂਬਰ ਨੇ ਦੱਸਿਆ ਕਿ ਉਹ ਇੱਕ ਵਿਆਹ ਅਟੈਂਡ ਕਰਨ ਦੇ ਲਈ ਮਲੋਟ ਗਏ ਸੀ ਤੇ ਜਦੋਂ ਉਹ ਸਵੇਰੇ ਆ ਕੇ ਉਹਨਾਂ ਨੇ ਦੇਖਿਆ ਤਾਂ ਘਰ ਦੇ ਵਿੱਚ ਸਾਰਾ ਸਮਾਨ ਇੱਧਰ ਉੱਧਰ ਹੋਇਆ ਪਿਆ ਸੀ ਅਤੇ ਘਰ ਦੇ ਵਿੱਚ ਸੋਨਾ, ਨਗਦੀ ਅਤੇ ਇੱਕ ਮੋਟਰਸਾਈਕਲ ਚੋਰੀ ਹੋ ਗਿਆ ਸੀ।
ਕੀ ਨਾਮ ਹੈ ਜੀ?
ਮੇਰਾ ਨਾਮ ਰਵਿੰਦਰਪਾਲ ਹੈ ਜੀ।
ਰਵਿੰਦਰਪਾਲ, ਚੋਰੀ ਹੋਈ ਹੈ, ਕਦੋਂ ਹੋਈ ਹੈ ਤੇ ਕਿਵੇਂ ਹੋਈ?
ਇਹ ਜੀ ਅਸੀਂ ਚੌਵੀ ਤਰੀਕ ਸ਼ਾਮ ਨੂੰ ਤਕਰੀਬਨ ਛੇ ਸਾਢੇ ਛੇ ਵਜੇ ਅਸੀਂ ਸ਼ਾਦੀ 'ਤੇ ਗਏ ਸੀਗੇ ਜੀ ਮਲੋਟ, ਅਤੇ ਅਸੀਂ ਜੀ ਆਏ ਹਾਂ ਜੀ ਉੱਥੋਂ ਰਾਤ ਨੂੰ ਸਾਢੇ ਤਿੰਨ ਵਜੇ ਜੀ। ਸਾਢੇ ਤਿੰਨ ਵਜੇ ਅਸੀਂ ਜਦੋਂ ਆ ਕੇ ਦੇਖਿਆ ਤਾਂ ਜਿਹੜਾ ਜਿੰਦਾ ਅਸੀਂ ਲਾ ਕੇ ਗਏ ਸੀ ਬਾਹਰ ਘਰ ਨੂੰ, ਉਹ ਜਿੰਦਾ ਲੱਗਿਆ ਨਹੀਂ ਹੋਇਆ ਸੀਗਾ ਜੀ। ਜੋ ਅਸੀਂ ਅੰਦਰ ਮਕਾਨ ਦੇ ਵਿੱਚ ਵੜੇ, ਸਾਰਾ ਕੁਛ, ਇੱਕ ਮੋਟਰਸਾਈਕਲ ਖੜ੍ਹਾ ਸੀਗਾ ਜੀ ਨਵਾਂ, ਉਹ ਗਾਇਬ ਸੀਗਾ ਜੀ, ਅਤੇ ਸਾਰਾ ਜਿਹੜਾ ਹੈ ਕੱਪੜੇ ਫਰੋਲੇ ਪਏ ਸੀ, ਅਲਮਾਰੀਆਂ ਜਿਹੜੀਆਂ ਸੀਗੀਆਂ ਗੋਦਰੀਆਂ ਤੋੜੀਆਂ ਪਈਆਂ ਸੀਗੀਆਂ ਜੀ, ਲੋਕਰ ਜਿਹੜਾ ਪੱਲੇ ਤੋੜੇ ਪਏ ਸੀਗੇ, ਅਤੇ ਸਾਡਾ ਘਰ ਦਾ ਜਿੰਦਾ ਉਹ ਸਾਹਮਣੇ ਦੇ ਘਰ ਦੇ ਵਿੱਚ ਅੜਕਾਇਆ ਹੋਇਆ ਸੀਗਾ ਜੀ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਹੈਗਾ?
ਨੁਕਸਾਨ ਜੀ ਇੱਕ ਇੱਕ ਮੋਟਰਸਾਈਕਲ ਸੀਗਾ ਜੀ ਨਵਾਂ, ਹਜੇ ਨੰਬਰ ਨਹੀਂ ਸੀ ਉਹਦਾ ਆਇਆ, ਅਤੇ ਗੋਲਡ ਸੀਗਾ ਜੀ, ਨਗਦੀ ਸੀਗੀ ਜੀ, ਗੋਲਡ ਸੀਗਾ ਜੀ ਸਾਢੇ ਤਿੰਨ ਤੋਲੇ ਦੇ ਕਰੀਬ ਜੀ।
ਕਿੰਨੇ ਬੰਦੇ ਆ ਜਿਹੜੇ ਕੈਮਰੇ 'ਚ ਰਿਕਾਰਡ ਆਇਆ?
ਕੈਮਰੇ ਦੇ ਵਿੱਚ ਤਿੰਨ ਬੰਦੇ ਆਏ ਸੀ, ਜੋ ਸਾਡੇ ਘਰ ਸਾਹਮਣੇ ਸੀ ਸੀ ਟੀ ਵੀ ਲੱਗਿਆ ਜੀ।